ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਪਾਂ ਗਏ ਸੀਗੇ ਜੀ ਖੇਤ ਤੇ ਡੈਡੀ ਇੱਧਰ ਸਪਰੇਅ ਕਰ ਰਹੇ ਨੇਗੇ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਵੀਡੀਓ ਐਂਡ ਤੱਕ ਵੇਖਿਓ। ਤੇ ਆਪਾਂ ਖੇਤ ਆਏ ਹੋਏ ਸੀਗੇ ਬਾਹਰਲੇ ਘਰੇ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ, ਦਿਖਾਵਾਂਗੇ ਤੁਹਾਨੂੰ ਦਿਨ ਭਰ ਦਾ ਬਲੌਗ। ਤੇ ਦੇਖੋ ਜੀ, ਮੇਰੇ ਡੈਡੀ ਕਰ ਰਹੇ ਆ ਸਪਰੇਅ।
ਕੱਖ ਬਾਹਲੇ ਨੇ ਬੱਟਾਂ ਦੇ ਹੱਥ ਜਾਂਦੀ ਮਰਦੀ ਹੈ। 2,4-D ਦਾ ਕਰਨੀ ਪੈਂਦੀ ਆ ਜੀਰੀ ਨੂੰ ਵੀ, ਕੋਈ ਨੁਕਸਾਨ ਨਹੀਂ 2,4-D ਦਾ। ਬੱਟੀ ਮਰਦੀ ਹੈ।
ਤੇ ਅੱਜ ਜੋਤ ਲੈਣ ਗਿਆ ਵਿਆ, ਰੱਜਪੂ ਤੇ ਗੁਰਮਨ ਆਉਣਗੇ।
ਗਰਮੀ ਬਹੁਤ ਹੈ ਜੀ, ਕੰਮ ਕਰੇ ਬਿਨਾਂ ਸਰਦਾ ਨਹੀਂ।
ਤੇ ਆਪਣੇ ਜੀ ਝੋਨਾ ਲੱਗ ਗਿਆ ਗਾ, ਇੱਥੇ ਲੰਮੇ ਪੱਟੇ ਚ ਲਾਇਆ ਸੀਗਾ। ਅਮਰੂਦ ਵੀ ਆਪਣੇ ਲੱਗ ਗਏ, ਫਲ ਚੱਕ ਲਿਆ ਅਮਰੂਦਾਂ ਨੇ ਵੀ। ਅੱਜ ਜੀ ਬੀਬੀ ਵੀ ਜਦ 200 ਰੁਪਏ ਗਵਾਚ ਗਿਆ, ਡਿੱਗ ਗਿਆ, ਉਹ ਸੀਗਾ ਚੁੰਨੀ ਨਾਲ ਬੰਨ੍ਹਿਆ ਸੀਗਾ। ਪੁੱਛਦੇ ਆ ਬੀਬੀ ਨੂੰ ਮਿਲਿਆ ਕਿ ਮਿਲਿਆ ਨਹੀਂ ਹਜੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਪਹੁੰਚ ਗਏ ਆਪਣੇ ਘਰੇ, ਪੇਕਾ ਪਿੰਡ। ਘਰ ਉਹ ਵੀ ਹੈ, ਘਰ ਵੀ ਇਹ ਵੀ ਹੈ। ਸਹੁਰਿਆਂ ਦੇ ਘਰ 'ਚ ਤੇ ਪੇਕਿਆਂ ਦੇ ਘਰ 'ਚ ਬਹੁਤ ਫਰਕ ਹੁੰਦਾ ਹੈਗਾ, ਹਨਾ। ਕਹਿੰਦੇ ਹੁੰਦੇ ਨੇ ਪੇਕੇ ਉਹ ਬੈਂਕ ਹੁੰਦੀ ਹੈ ਤੇ ਜਿੱਥੇ ਧੀ ਹਰ ਦੁੱਖ ਸੁੱਖ ਫਰੋਲ ਲੈਂਦੀ ਹੈ, ਚਾਹੇ ਕਿੰਨੀ ਸੁਖੀ ਹੋਵੇ ਧੀ ਆਪਦੇ ਘਰੇ, ਕਿਉਂਕਿ ਜਿਹੜੀ ਪੇਕਿਆਂ ਦੇ ਘਰੇ ਆ ਕੇ ਉਹਨੇ ਢਿੱਡ ਹੌਲਾ ਕਰਨਾ, ਉਹ ਕਰਨਾ ਹੀ ਹੈ, ਹਨਾ। ਆਹ ਪ੍ਰਭਜੋਤ ਨੀ ਸਾਡੇ ਨਾਲ ਬੋਲਦੀ ਹੈਗੀ ਜਮੀ ਵੀ। ਪ੍ਰਭਜੋਤ ਬੋਲਦੀ ਕਾਹਤੋਂ ਨਹੀਂ? ਕਿਹਦਾ ਫੋਨ ਤੇ ਦੇਖੀ ਜਾਂਦੇ ਨੇ ਫੋਟੋਆਂ।
ਮੈਂ ਆ ਗਈ।
ਆਇਆ ਪ੍ਰਭਜੋਤ, ਆ ਪੁੱਤ। ਭੂਆ ਤੇਰੀ ਮੈਂ, ਹਾਂ?
ਜਲੂਸ ਕਰਨਾ।
ਕਾਇ ਦਿਨ ਲਾਵੇਂਗੀ? ਹੈਂ, ਕਾਇ ਤਰੀਕ?
2 ਦਿਨ ਤੇਰਾ ਨਾਲ ਕਰਤਾ ਨਹੀਂ ਆ ਸਾਰਾ ਦਿਨ ਬੇਵ।
ਹੈਂ? 2 ਦਿਨ ਹੀ? ਕਾਇ ਤਰੀਕ ਨੂੰ ਸਕੂਲ ਲੱਗੂਗਾ?
ਕੇਰੀ ਰਸ ਦੇ
ਹੈਂ?
ਫੋਨ ਦੀ ਗਰਾਊਂਡ ਲਈ ਕਰਦੇ ਜੀ।
2 ਤਰੀਕ ਨੂੰ? ਤੇਰੀ ਗੱਲ ਨਹੀਂ ਸੁਣਦੀ, 2 ਤਰੀਕ ਨੂੰ ਕਹਿੰਦੇ ਸਕੂਲ ਲੱਗੂ।
ਸਬਰੀਨ ਵੀ ਆਈ ਵੀ ਆ।
ਕੀ?
ਸਬਰੀਨ ਵੀ ਆਈ ਵੀ ਆ, ਮੈਂ ਕਿਹਾ।
ਅੱਛਾ, ਉਹ ਉਧਰ ਆਈ?
ਹਾਂ।
ਬਾਵਲੀ ਕੇ ਕੰਨੀ?
ਹਾਂ, ਹੁਣੀ ਗਈ ਆ।
ਹੁਣੀ ਗਈ ਹੈ।
ਨਾਨੀ, ਸਤਿ ਸ਼੍ਰੀ ਅਕਾਲ।
ਆ ਗਈਆਂ ਮੇਰੀਆਂ ਧੀਆਂ?
ਹਾਂ।
ਤੇਲ ਤੂਲ ਚੋ ਦਿੰਦੇ, ਮੇਰੇ ਦੋਹਤੀਆਂ ਆਈਆਂ ਨੇ। ਸੁਮਨ, ਤੇਲ ਦਾ ਭੋਰਾ ਚੋ ਦਿੰਦੇ, ਨਾਨਕਾ ਘਰ ਆਇਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਮੇਰੀ ਸਤਿ ਸ਼੍ਰੀ ਅਕਾਲ ਨਹੀਂ ਸੁਣੀ ਨਾਨੀ, ਤਿੰਨ ਵਾਰ ਬੁਲਾਤੀ।
ਕਹੀਂ ਮੇਰੀ ਸਤਿ ਸ੍ਰੀ ਅਕਾਲ ਨਹੀਂ ਸੁਣੀ ਤੈਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੁਣੂਗੀ ਨਾਨੀ ਨੇ, ਥੋੜਾ ਜਿਹਾ ਉੱਚਾ ਸੁਣਦਾ। ਲੈ ਭਾਈ, ਇੱਧਰ ਨੂੰ ਹੋ ਜਾਓ, ਮੇਰੇ ਘਰ ਲੱਗ ਗਈਆਂ ਰੌਣਕਾਂ। ਮਸਾਂ ਆਈਆਂ ਨੇ ਦੋਹਤੀਆਂ ਮੇਰੀਆਂ। ਰੋਜ਼ ਮੇਰੇ ਪੋਤਾ ਲੈ ਪੋਤੀ ਕਹਿੰਦੇ ਤੇ ਭੂਆ ਆ ਜਾ, ਸੁਖਮਨ ਆ ਜਾ, ਗੁਰਮਨ ਆ ਜਾ। ਚਲ ਆ ਗਏ। ਗੋਡੇ ਗੋਡੇ ਚਾਅ ਚੜ੍ਹ ਗਿਆ ਮੇਰੇ ਪੋਤੇ ਪੋਤੀਆਂ ਨੂੰ, ਮੈਂ ਤੇਰੀ ਮਾਮੀ ਨੂੰ, ਉਹਦੇ ਥੋੜਾ ਜਿਹਾ ਰਹਿੰਦਾ ਕੰਮ, ਕਰਨਾ ਪਿਆ।
ਹੋਰ ਉਹ ਲਿਬੜੀ ਫਿਰਦੀ ਆ, ਭਿੱਜੀ ਫਿਰਦੀ ਆ। ਸਾਡੀ ਪਾਣੀ ਦੀ ਮਸਲੀ ਨਾ ਪਾਣੀ 'ਚ ਹੀ ਰਹਿੰਦੀ ਉਹ।
ਭਿੱਜੇ ਦਾ
ਉਹ ਨਹੀਂ ਜਵਾਕ ਪੋਇਮ ਜੀ ਨਹੀਂ ਲਾਉਂਦੇ ਉਹਨੇ, मछली जल की रानी है, जीवन उसका पानी है। ਆਮਣ ਦੀ ਬੁਲਾਏ ਸਾਡੀ ਤਾਂ ਪਾਣੀ ਵੀ ਜੀਵਨ ਆ ਹੁਣ। ਹੱਥ ਲਗਾਓ, ਡਰ ਜਾਏਗੀ।
ਉਸ ਗਰਮੀ ਜ਼ਿਆਦਾ, ਭਿੱਜੀ ਤਾਂ ਐ ਪਈ ਹੈ।
ਤੂੰ ਵੀ ਕੰਮ ਨਹੀਂ ਹੈ ਨਾ, ਹਨਾ, ਪੋਇਮ ਹੈ ਨਾ, ਨਰਸਰੀ ਕੇਜੀ ਚ ਹੁੰਦੀ ਹੈ ਨਾ।
ਇਹ ਤਾਂ ਬਾਹਲੀ ਗੱਲਾਂ ਮਾਰਦੀ ਆ, ਬਾਹਲੀ ਮੋਹ ਕਰਦੀ ਆ ਮੇਰਾ। ਤੇ ਮੈਂ ਭੂਆ ਆਊਗੀ ਅੱਜੋਂ।
ਹਾਂ।
ਕਦੋਂ ਆਊਗੀ ਦੀਦੀ? ਮੈਂ ਕਿਹਾ ਜੋਤ ਲਿਆਊਗਾ, ਮੈਂ ਗੁਰਮਨ ਆਊਗਾ, ਸੁਖਮਨ ਆਊਗਾ। ਠੀਕ ਆ, ਠੀਕ ਆ। ਜਮਾਂ ਨਹੀਂ ਆਂਦੀ, ਦੇਖ ਲੈ ਉੱਧਰ, ਨਾ ਮਾਸੀ ਜੀਤੋ ਕੰਨੀ ਆਉਂਦੀ ਕੰਨੀ, ਨਾ ਬਬਲੀ ਕਾ ਕੰਨੀ, ਨੀਤੂ ਜਾਇਆ ਆਊ।
ਨਾ ਜੋ।
ਹੁਣ ਬਾਹਰ ਜਾਊ, ਜੇ ਇਹਦਾ ਇਰਾਦਾ ਹੁਣ ਗੇੜਾ ਦੇਊ ਬਾਹਰ।
ਇਰਾਦਾ ਜਦੋਂ ਜਵਾਕ ਦਾ ਇਰਾਦਾ, ਉਹ ਇਰਾਦਾ ਹੀ, ਨੀਤੂ ਕੋਲ ਜਾਂਦੀ।
ਉਹਨੂੰ ਜਾਓ, ਨੀਤੂ ਨੂੰ ਕੁਛ ਦੱਸ ਕੇ ਆਉਂਦੀ ਆ। ਕੀ ਦੱਸ ਕੇ ਆਉਣਾ ਪੁੱਤ?
ਉਹ ਕਲਰ ਜੇ ਭਰਦੀ ਆ ਵਿੱਚ ਉਹਦੇ।
ਅੱਛਾ, ਤਾਂ ਹੀ ਫਿਰ।
ਉਹ ਫਿਰ ਉਹ ਕਰਦੀ ਆ, ਫਿਰ ਲਿਆਉਂਦੀ।
ਮਸੂਰੀ ਆ ਜਾਂਦੀ ਆ। ਉਹ ਮਸੂਰੀ ਆ ਜਾਂਦੀ ਹੈ।
ਨਿਬੇੜ ਤੇ ਕੰਮ ਜੋਤ ਜਾਂਦੇ ਨੂੰ?
ਹਾਂ, ਬਸ ਮੈਂ ਨਹਾਉਣ ਗਈ ਹੋਈ ਸੀ ਜੋਤ ਜਾਂਦੇ ਨੂੰ। ਇਹ ਤਾਂ ਚਾਹ ਵੀ ਨਹੀਂ ਕਰਾਈ।
ਚਲ ਉਰੇ ਪੀ ਲਾਂਗੇ ਚਾਹ ਪਾਣੀ। ਘੱਟ ਹੀ ਪੀਂਦਾ ਚਾਹ ਤੇ। ਫਿਰ ਆਏਂ ਨਹੀਂ ਪਤਾ ਹੁਣ ਤਰਸੇਮ ਮੋਟਰਸਾਈਕਲ ਤੇ ਹੀ ਔਖਾ ਹੋ ਜੂ, ਕਦੋਂ ਲੈ ਕੇ ਜਾਣਾ ਪੈ ਜੂ। ਚਾਰ ਮੋਟਰਾਂ ਤੇ ਜਾਂਦਾ ਸੁੱਖ ਨਾਲ। 4 ਵਜੇ ਉੱਠਦਾ ਸੀ, ਕਿਦਾਂ ਦੀ ਭੁੱਤ ਭੁੱਲੀ ਪਈ।
ਫਿਰ ਇੱਕ ਦੀ ਪਾਈ ਸੀਰੀ ਨਹੀਂ ਹੈਗਾ ਨਾ।
ਹਾਂ, ਹੋਰ ਕੁਛ ਭਾਈ ਚਾਰ ਮੋਟਰਾਂ ਦਾ ਜਾਣਾ ਆਉਣਾ।
ਖੇਤੀ ਵੱਧ ਗਈ ਕੁਛ।
ਹੋਰ ਕੁਛ ਵਾਹਣ ਵੱਧ ਗਿਆ। ਆਈਂ ਹੁੰਦਾ ਉਹ ਤਾਂ ਨਹੀਂ।
ਇੱਥੇ ਨੱਕਾ ਲਾ ਲੈ, ਇੱਥੇ ਲਾ ਲੈ, ਪਾਣੀ ਛੱਡਣਾ, ਨੱਕੇ ਬਦਲਣੇ, ਬਹੁਤ ਹੀ ਔਖਾ ਮਹਾਰਾਜ, ਫਸਲ ਲਾ ਦੇ ਸਾਰੇ ਭੁੱਲ ਜਾਂਦੇ।
ਹੋਰ ਇੰਨੇ ਮਹਿੰਗੇ ਭਾਰਾ ਠੇਕਾ ਹੈ।
ਹਾਂ, ਬਸ ਪਾਸਾ ਫਸਲ ਲਾ ਦੇ ਤੇ ਜਦੋਂ ਆਪਣਾ ਕਿੱਤਾ ਹੀ ਇਹੀ ਹੈ ਤੇ ਚਾਹੇ ਵੱਧ ਹੈ ਚਾਹੇ ਘੱਟ ਹੈ, ਹਨਾ? ਆਪਣੇ ਪ੍ਰਭਜੋਤ ਹੈ ਨਾ ਪੁੱਤ?
ਪ੍ਰਭਜੋਤ ਨੂੰ ਪਤਾ।
ਕੀ ਖਾ ਹਟੀ ਪ੍ਰਭਜੋਤ? ਐਦੋਂ ਪਹਿਲਾਂ ਕੀ ਖਾ ਲਿਆ?
ਕੁਛ ਨਹੀਂ ਖਾਧਾ ਹਲੇ ਤੱਕ, ਖਾ ਲਿਆ ਕੁਛ? ਦੁੱਧ ਹੀ ਪੀਤਾ।
ਅੱਛਾ।
ਉਹ ਤਾਂ ਰੋਟੀ ਖਾਣੀ ਆ ਨਾ ਨੇ।
ਆਮਣੀ ਦੀ ਪ੍ਰਭ ਲਈ ਆਮਣੀ ਦੀ ਛੋਟੀ ਕੁੜੀ ਤੇ ਪਹਿਲਾਂ ਦੋ ਤਿੰਨ ਪੈਕਟ ਖਾ ਜਾਂਦੀ ਸੀ ਕੁਰਕੁਰੇ। ਉਹ ਤਾਂ ਰੋਟੀ ਨਹੀਂ ਖਾਂਦੀ ਤੀ, ਬਸ ਸੁੱਤੀ ਉੱਠਦੀ ਕਹਿੰਦੀ ਮਾਮੀ ਭੁੱਖ ਲੱਗੀ ਹੈ, ਕੀ ਖਾਵਾਂ?
ਇਹ ਦੁੱਧ ਨੂੰ ਜਿਵੇਂ ਫਿਰ ਦੁੱਧ ਦੀ ਸੀਸੀ ਲੱਗਦੀ ਹੈ।
ਹਾਂ, ਇਹ ਸੀਸੀ ਪੀ ਲੈਂਦੀ।
ਰਾਤ ਇਹਨੇ ਦੁੱਧ ਵੀ ਨਹੀਂ ਪੀਤਾ, ਮੈਨੂੰ ਕਹਿੰਦੀ ਰੋਟੀ ਖਾ ਕੇ ਸੌਂ ਗਈ, ਫਿਰ ਉੱਠੀ ਨਹੀਂ।
ਚੱਲ ਵਧੀਆ।
ਰੋਟੀ ਤਾਂ ਵਧੀਆ ਮੈਂ ਕਿਹਾ ਇਹਨੂੰ ਖਵਾਇਆ ਕਰੋ।
ਰਾਤ ਨੂੰ ਤਾਂ ਨੀ ਉੱਠ ਕੇ ਪੀਂਦੀ ਸੀ ਸੀ ਹੈਂ ਪ੍ਰਭਜੋਤ?
ਨਾ, ਰਾਤ ਨੂੰ ਨਹੀਂ ਪੀਂਦੀ। ਉਹਦੇ ਪੈਣ ਵੇਲੇ ਪੀਤਾ ਨਹੀਂ।
ਕਹਿੰਦੀ ਜੋਤ ਕਹਿੰਦੀ ਹੈ ਗੁਰਮਨ ਨੂੰ ਝੂਟਿਆਂ 'ਚ ਚੱਕਰ ਆ ਗਿਆ ਸੀ ਗੱਡੀ 'ਚ ਬੈਠੀ ਨੂੰ। ਉਹ ਯਾਦ ਆ ਜਦੋਂ ਆਪਾਂ ਮੇਲੇ ਤੇ ਆਏ ਸੀ ਉਦੋਂ ਦੀ ਗੱਲ।
ਦੇਖ ਲੈ, ਹਾਂ ਜਾ ਭੁੱਲਦੀ ਨਹੀਂ ਹੈਗੀ ਇਹ।
ਭੁੱਲਦੀ ਨਹੀਂ, ਵਾਲੀ ਉਹ ਹੈਗੀ।
ਚੇਤਾ ਵਾਲਾ ਚੰਗਾ ਇਹਦਾ, ਜਮੀ ਨਹੀਂ ਭੁੱਲਦੀ।
ਤੇ ਤੈਨੂੰ 20 ਸਾਲ ਹੋ ਗਏ, 2 ਮਹੀਨੇ ਦੀ ਤਾਂ ਗੱਲ ਆ।
ਨਹੀਂ
3-4 ਮਹੀਨੇ ਦੀ ਗੱਲ ਆ, ਨਿਆਣੀ ਆ ਜਿਵੇਂ।
ਨਹੀਂ, ਕੋਈ ਤਾਂ ਜਵਾਕ ਜੋਤ ਭੁੱਲ ਜਾਂਦਾ।
ਹਾਂ, ਜਿਵੇਂ ਨਿਆਣੀ ਹੈਗੀ।
ਪਾਣੀ ਦੇਤਾ ਤੇਰੀ ਭੂਆ ਨੂੰ?
ਪਾਣੀ
ਠੰਡਾ ਠੰਡਾ ਠੁੰਡਾ ਪਾ ਲਿਆ ਫਿਰ ਕਿ ਮੰਮਾ ਆਈ ਤੋਂ?
ਦੇ ਤਾ, ਠੰਡਾ ਪੀ ਲਿਆ।
ਠੀਕ ਹੈ। ਆਈ ਆ ਭਾਈ ਫਿਰ ਵਧੀਆ। ਚਲ ਹੁਣ ਤੁਹਾਡੀ ਗੇਤੀ ਜੀਰੀ ਲੱਗ ਗਈ, ਦੂਜੀ ਸਾਉਣ ਵਾਲੀ ਲਾਉਂਗੇ?
ਨਾ, 1 ਤਰੀਕ ਨੂੰ, 30 ਤਰੀਕ ਨੂੰ, ਪਤਾ ਨਹੀਂ 1 ਤਰੀਕ ਨੂੰ ਲਾਉਣਗੇ 5 ਕਿੱਲੇ।
ਕੈ ਦਿਨਾਂ ਦੀ ਛੁੱਟੀ ਦੇਤੀ?
ਛੁੱਟੀ ਤਾਂ ਆਥਣ ਤੜਕੇ ਜਾਣਾ ਪਿਆ ਕਰੂ।
ਦੇਖੋ ਜੀ ਫਿਰ ਕੀ ਤਦਾਉਣਾ, ਆਥਣ ਤੜਕੇ ਕਹਿੰਦੀ ਜਾਣਾ ਹੋਇਆ ਕਰੂ, ਫਿਰ ਮੱਝੀ ਖੋਲ ਲਿਆਉਂਦੇ ਆਪਾਂ ਉਰੇ।
ਪਰ ਫਿਰ ਧਾਰ ਚ ਦੁੱਧ ਨੂੰ, ਦੁੱਧ ਦਾ ਔਖਾ ਹੋ ਜੂ।
ਹਨਾ ਵੀ ਜੋਤਾ?
ਹੂੰ। ਮੱਝ ਖੋਲ ਲਿਆਉਣੀ ਸੀ ਆਪਾਂ।
ਹਾਏ ਹਾਏ।
ਮੋਟਰਸਾਈਕਲ ਮਗਰ ਬੰਨ ਲਿਆਉਂਦੇ।
ਲੱਗੋਂ ਟਰੈਕਟਰ ਮਗਰ ਬੰਨ ਲਿਆਉਂਦੇ, ਉਹ ਬਾਹਲੇ ਸੌਖੇ ਰਹਿੰਦੇ, ਕੋਈ ਯਾਦ ਨਹੀਂ ਕਰਾਇਆ।
ਹੋਰ।
ਭੁੱਲ ਗਿਆ ਸੀ। ਨਾਲ ਹੀ ਬਸ ਕੱਟੀ ਖੋਲ ਲਿਆਉਂਦੇ ਫਿਰ।
ਕੱਟੀ ਨਹੀਂ, ਤਾਂ ਪਹਾੜੇ ਚ ਮਿਲਦੀ।
ਚਲੋ ਕੋਈ ਨੀ।
ਬਸ ਫਿਰ ਤਾਂ ਬਾਹਲਾ ਹੀ ਸੌਖਾ ਸੀ।
ਮਹਾ ਜਿਹੜੇ ਦਊਗੀ 10-20 ਦਿਨ ਐਨੇ ਉਹ ਸੂਪੂਗੀ ਬੜਿਆਈ ਬੜਿਆਈ।
ਹੋਰ। ਹੱਥ ਪੈਣਗੇ ਤੇਰਾ ਨਾ, ਹੱਥ ਵਾਲੇ ਪਸ਼ੂਆਂ ਦਾ।
ਹੋਰ ਉਹਦੇ ਆਮਣੀ ਚੋਣ ਲੱਗ ਗਈ। ਅੱਧਾ ਦੁੱਧ ਹੀ ਦਿੱਤਾ, ਆਮਣੀ ਲੱਤ ਮਾਰ ਗਈ। ਜਦੋਂ ਪੁੱਤ ਹੱਥ ਲਾ, ਪਹਿਲੇ ਤਾਂ ਬੈਠੀ ਰਹੀ, ਠੀਕ ਬੈਠੀ ਰਹੀ।
ਹੂੰ।
ਜਦੋਂ ਹੱਥ ਧਾਰ ਲੈਂਦੀ ਆ ਉਹ ਅੱਧ ਅੱਧ ਵਿਚਾਲੇ ਧਾਰ ਚੋ ਕੇ, ਅੱਧੀ ਧਾਰ ਚੋ ਕੇ ਧਾਰ ਲੈਂਦੀ ਆ।
ਹੂੰ।
ਜਦੋਂ ਫਿਰ ਆਮਣੀ ਨੇ ਧਾਰ ਦਿੱਤੀ, ਮੂੰਹ ਪਛਾਣ ਲਈ। ਉੱਥੇ ਗੱਲ
ਹੂੰ।
ਇਹ ਤਾਂ ਹੱਥ ਹੀ ਪਛਾਣ ਲੈਂਦੇ ਨੇ, ਮੂੰਹ ਛੱਡ ਕੀ।
ਗਈ। ਹੋਰ ਇੱਕ ਦੋ ਤਿੰਨ ਵਾਰੀ ਧਾਰ ਲੈਂਦੀ ਆ, ਦੁੱਧ 2 ਕਿਲੋ ਧਾਰ ਦੋ ਤਿੰਨ ਵਾਰੀ ਲੈਂਦੀ ਆ।
ਨਹੀਂ ਹੁੰਦੇ ਪਸ਼ੂਆਂ ਦੇ ਰੱਖਣ,
ਅੱਧਾ ਦੁੱਧ ਤਾਂ ਆਪ ਪੀ ਜਾਂਦੀ ਆ।
ਹੈ।
ਰੱਖਣ ਹੁੰਦੇ ਨੇ ਪਸ਼ੂਆਂ ਦੇ ਪੁੱਤ।
ਹੋਰ ਅਰੇ ਹੁੰਦਾ ਮੋਟਰਸਾਈਕਲ ਹਨਾ, ਕਿਸੇ ਦੇ ਮੰਗਣ ਨੂੰ ਆਪਦੀ ਸਕੂਟਰੀ ਆ।
ਹੂੰ। ਹੋਰ ਵਧੀਆ। ਹੋ ਗਿਆ ਠੀਕ ਹੈ।
ਚੱਲ ਜੇ ਹੁਣ ਅਸੀਂ ਧਾਰ ਚੋਣ ਪਾ ਕੇ ਸਾਨੂੰ ਟਾਈਮ ਲੱਗ ਗਿਆ, ਐ ਤਾਂ ਨਹੀਂ ਕਿਸੇ ਨੂੰ ਝੱਕ ਜੂ ਸਕੂਟਰੀ ਲੈ ਜੂ ਚੱਕ।
ਹਾਂ, ਹੋਰ ਆਹੀ ਤਾਂ ਕਹਿਣੇ ਆ।
ਜੇ ਮੋਟਰਸਾਈਕਲ ਲੈ ਗਏ ਤਾਂ ਸਕੂਟਰੀ ਲੈ ਜੇ,
ਹਾਂ,
ਇਹ ਸਕੂਟਰ ਤੁਸੀਂ
ਸਕੂਟਰੀ ਲੈ ਗਏ ਤਾਂ
ਹੋਰ।
ਸਕੂਟਰੀ ਲੈ ਕੇ ਆਓਗੇ?
ਹੈ। ਹਾਂ, ਅਸੀਂ ਸਕੂਟਰੀ ਲੈ ਜਾਂਗੇ ਤਾਂ ਨਹੀਂ, ਜਿਵੇਂ ਵੀ ਹੋਇਆ ਜਿਹੜੀ ਚੀਜ਼ ਘਰੇ ਹੋਈ ਉਹੀ ਲੈ ਜਾਂਗੇ।
ਉਹੀ ਲੈ ਗਿਆ ਹੋਰ।
ਐਂ ਗੱਲ ਆ।
ਤੁਰ ਕੇ ਜਾਇਆ ਨਹੀਂ ਜਾਂਦਾ ਭਾਈ,
ਹੋਰ ਖੇਤ
ਫਿਰ ਲੱਗਦਾ ਉਧਰ ਜਾ, ਉਧਰ ਜਾ।
ਮੈਂ ਤੂੰ ਯਾਦ ਸਮਝ ਗਿਆ ਹੈ।
ਚਾਰ ਚਾਰ ਗੇੜੇ ਮਾਰਦਾ ਹੈ ਮੋਟਰਾਂ ਤੇ।
ਆਈ ਹੈ।
ਚਾਰ ਚਾਰ ਉਹ ਤੇ ਚਲਾਉਣੀ, ਨੱਕਾ ਬਦਲਣਾ, ਉਹ ਕਿਆਰਾ ਭਰ ਗਿਆ, ਟੱਪਾ ਬਦਲਣਾ ਹੈ। ਬਹੁਤ ਮੁਸ਼ਕਲ ਦੀ ਗੱਲ ਹੈ ਮਹਾਰਾਜ, ਪੈਣੀ ਲਾ ਦੇ, ਸਭ ਹੀ ਲਾ ਦੇ ਭਾਈ, ਆਪਾਂ ਤਾਂ ਕਹਿੰਦੇ ਆ।
ਪੰਜ ਮੋਟਰਾਂ ਨੇ।
ਪੰਜ ਮੋਟਰਾਂ ਨੇ ਲਾ ਦੇ।
ਹੋਰ ਪੰਜ ਮੋਟਰਾਂ ਦਾ ਕਿਹੜਾ ਪਕਾਈ ਕਰਨੀ ਸੌਖੀ ਆ ਸਾਡੇ ਕਹੇ ਨਹੀਂ।
ਰੋਟੀ ਨਹੀਂ ਟੁੱਕ ਨਹੀਂ ਖਾਧਾ ਨੇ, ਕੁਛ ਨਹੀਂ ਖਾਧਾ।
ਕਰਿਆ ਕਿ ਸੌ।
ਪਹਿਲਾਂ ਮੈਂ ਕਿਹਾ ਚੱਲ ਮੈਂ ਉਹ ਲਿਆਉਣੀ ਆ, ਪਤਾ ਨਹੀਂ ਮੈਂ ਚੁੰਨੀ ਲੜ ਬੰਨ ਦੇ ਪੈਸੇ। ਉੱਥੇ ਪੋਲੀ ਜਿਹੀ ਗੰਢ ਦੇ ਦੀ, ਮੈਂ ਕਿਹਾ ਚਾਹ ਧਰਿਆ ਮੈਂ। ਮੈਂ ਸਮਾਨ ਲਿਆਉਂਗੀ ਚੱਲ ਠੰਡਾ ਠੰਡਾ, ਮੈਂ ਕਿਹਾ ਨਾਲੇ ਹੋਰ। ਉਹ ਤਾਂ ਪਤਾ ਨੀ ਗੰਢ ਇੱਥੇ ਹੀ ਖੁੱਲ ਗਈ। ਮੈਂ ਨੀਤੂ ਨੂੰ ਕਿਹਾ, ਨੀਤੂ ਮੇਰੇ ਪੈਸੇ ਪਤਾ ਨਹੀਂ ਕਿੱਥੇ। ਮੈਂ ਜਿੱਥੇ ਥਾਈਂ ਚਾਹ ਲੈ ਕੇ ਗਈ, ਉੱਥੇ ਗਈ, ਇੱਧਰ ਉਰਾਂ ਦੇਖਿਆ, ਉਹ ਕਿਤੇ ਦੁਕਾਨ ਦੇ ਬਾਹਰ ਮੂਹਰੇ, ਉੱਥੇ ਦੁਕਾਨ ਦੇ ਤਖਤੇ ਨਾਲ ਹੀ ਲੱਗ ਗਈ। ਅਮਨ ਫਿਰ ਉੱਥੇ ਢੋਂਦੀ ਢੋਂਦੀ ਗਈ, ਕਹਿੰਦੀ ਆ ਪਿਆ ਚੱਕ ਲਾ। ਹੋਰ ਕਹਿੰਦੀ ਤੂੰ ਚਿੰਤਾ ਕਰਦੀ ਨਹੀਂ। ਮੈਂ ਚਿੰਤਾ ਤਾਂ ਐ ਵੀ ਲਾਇਆ ਨਾ ਦੁੱਖ ਨਹੀਂ ਆਪਾਂ ਨੂੰ ਹੱਥੀ ਹੈ ਨਾ।
ਹਾਂ, ਜਦੋਂ ਡਿੱਗ ਪਾ ਦਿੰਦੇ।
ਜੇ ਬੁੜੀ ਨੂੰ ਦੱਸਦੇ ਸੂਈ ਗਮਾਚ ਤੇ ਉਹਦੀ ਚਿੰਤਾ।
ਬਣਾਉਣੇ ਆ ਜੀ ਮੈਗੀ, ਭੂਆ ਹੁਣੇ ਆਏ ਵੇ ਨੇਗੇ ਤੇ ਡੈਡੀ ਨੂੰ ਤਾਂ ਮੰਮਾ ਨੇ ਚਟਨੀ ਕੁੱਟਤੀ ਅੰਬਾਂ ਦੀ, ਅੰਬੀਆਂ ਦੀ। ਤੇ ਆਪਾਂ ਦੋ ਪੈਕਟ ਬਣਾ ਲਏ ਮੈਗੀ ਦੇ। ਤੇ ਹੁਣ ਪਹਿਲਾਂ ਤਾਂ ਗੰਢੇ ਦਾ ਤੜਕਾ ਲਾ ਕੇ ਵਿੱਚ ਪਾਣੀ ਪਾ ਲਿਆ। ਮੈਂ ਕਿਹਾ ਚਲੋ ਪਹਿਲਾਂ ਹਨਾ ਇਹਨੂੰ ਵੀ ਪੂਰਾ ਵਧੀਆ ਹਨਾ ਵੀ ਪੱਕ ਜੇ ਜਾਣ ਦੋ, ਤੇ ਫੇਰ ਆਪਾਂ ਮਸਾਲਾ ਪਾਵਾਂਗੇ। ਮੈਗੀ ਮਸਾਲਾ ਵੀ ਪਾ ਦਿੱਤਾ ਹੈਗਾ ਜੀ। ਤੇ ਹਜੇ ਚਾਰ ਪੁੜੀਆਂ ਪਈਆਂ ਨੇ ਮਸਾਲੇ ਦੀਆਂ, ਇਹ ਆਪਾਂ ਹੌਲੀ ਹੌਲੀ ਪਾਉਣੇ ਆ। ਮੈਂ ਕਿਹਾ ਚਲੋ ਕਿਨਾਰ ਲਾ ਜੇ ਦਿੰਨੀ ਆ ਇੰਨਾ ਕੁ ਪਾ ਕੇ। ਚਲੋ ਠੀਕ ਹੈ ਜੀ, ਮੈਗੀ ਬਣਾ ਕੇ ਮਿਲਦੇ ਆ। ਮਸਾਲਾ ਪਾ ਕੇ ਜੀ ਮਿਕਸ ਕਰ ਲਈ, ਵਧੀਆ ਮੈਗੀ ਬਣਾ ਦਿੱਤੀ। ਤੇ ਹੁਣ ਆਪਾਂ ਬਸ ਸਰਵ ਕਰ ਦਿੰਦੇ ਆ।
ਤੇ ਅਸੀਂ ਪੀਚੋ ਬਾਗਲ ਕੇ ਨਾ ਸਾਰਾ ਦਿਨ ਪੀਚੋ ਖੇਡੀ ਜਾਂਦੇ, ਆਂਢੀਆਂ ਗੁਆਂਢੀਆਂ ਨੂੰ ਕੁੜੀਆਂ ਆ ਜਾਂਦੀਆਂ ਹਨਾ, ਤੇ ਅਸੀਂ ਪੀਚੋ ਖੇਡੀ ਜਾਂਦੀਆਂ ਬਗਲ ਕੇ।
ਪ੍ਰਭ।
ਜਾਮਣਾਂ ਲੱਗੀਆਂ ਨਹੀਂ ਹਨਾ?
ਇਹ ਭੂਆ ਹਜੇ ਲੇਟ ਲੱਗਦੀਆਂ ਹੁੰਦੀਆਂ ਇੱਥੇ ਤਾਂ।
ਆਪਣੇ ਵਾਲੀ ਚ ਲੱਗੀਆਂ ਨੇ। ਇਹ ਮੇਰੇ ਤਾਏ ਕੇ ਘਰ ਆ ਬਾਹਰਲਾ, ਵਾਧੂ ਥਾਂ ਜਾ ਪਿਆ ਇਹਨਾਂ ਦਾ। ਇਹ ਤਾਂ ਉੱਚੀਆਂ ਵਾਲੀਆਂ ਨੇ ਹਨਾ।
ਹੂੰ, ਅਸੀਂ ਤਾਂ ਟੈਂਕੀ ਤੇ ਚੜ੍ਹ ਜਾਣੇ ਹੁੰਦੇ ਆ।
ਆਹ ਟੈਂਕੀ ਜੇ ਡਿੱਗ ਪਈ।
ਨਹੀਂ, ਐ ਤਾਂ ਭੂਆ ਕਿੱਥੋਂ ਡਿੱਗਦੀ ਆ?
ਮਿੱਚੀਆਂ ਜੀਆਂ ਨੇ, ਮਿੱਚੀਆਂ ਜੀਆਂ।
ਹੁਣ ਮੈਸਾਂ ਨਾ ਡਰਾ ਰਿਓ।
ਨਾ ਇਧਰੋਂ ਦੇ ਤਾਂ ਥਾਂ ਹੈਗਾ ਗਾ। ਬਸ ਉਹ ਮਾੜਾ ਜਿਹਾ ਝੋਨਾ ਲੱਗਿਆ ਹੋਇਆ ਹੈਗਾ, ਜਾਇਆ ਨਹੀਂ। ਉਹ ਤਾਂ ਹੌਲੀ ਹੌਲੀ ਉੱਧਰ ਵੱਟ ਪਾਈ ਵੀ ਆ, ਵੱਟ ਵਿੱਚੋਂ ਨੂੰ ਵਗ ਜਾਓ।
ਹੁਣ ਠੰਡ 'ਚ ਹੀ ਹੋਊ, ਹੁਣ ਗੇੜਾ ਫੇੜਾ ਦੇਵਾਂਗੇ।
ਭੂਆ, ਮੀਂਹ ਦੱਸਿਆ ਵੇ ਅੱਜ ਤਾਂ।
ਆ ਜੇ ਵਧੀਆ।
ਭੂਆ, ਦੇਖ ਲੈ, ਇੰਨਾ ਨੇੜੇ ਸਾਡਾ ਸਕੂਲ ਜਮਾ ਇੱਥੋਂ ਦੀਂਹਦਾ ਹੈਗਾ। ਇਹ ਤੇ ਇੱਧਰ ਵੱਟ ਪਾਤੀ ਸੀਗੀ। ਅੱਜ ਲਾਈਟ ਨਹੀਂ ਆਈ ਹੈਗੀ।
ਪ੍ਰਭਜੋਤ, ਤੂੰ ਤਾਂ ਚੱਪਲਾਂ ਨੀ ਪਾ ਕੇ ਆਈ ਪੁੱਤ।
ਪਾ ਕੇ ਨਹੀਂ ਆਈ ਭੂਆ, ਕਿਹਾ ਸੀਗਾ।
ਪੈਰ ਨਹੀਂ ਮੱਚਦੇ ਤੇਰੇ? ਹੁਣ ਤਾਂ ਚੱਲ ਥਾਂ।
ਹਾਂ, ਬਹੁਤ ਜ਼ਿਆਦਾ। ਇਹ ਸੁਖਮਨ ਮਿੱਟੀ ਪਾਤੀ ਹਾਂ ਭੂਆ, ਬੈਂਗਣੀ ਵਧੀਆ ਲੱਗਦੀ।
ਆ ਸਬਜ਼ੀ ਨੂੰ।
ਭੂਆ, ਕਰੰਟ ਵਾਲੀ ਆ ਇਹ।
ਆਏ ਸੀ ਖੇਤੋਂ ਤੇ ਮਾਤਾ ਪਾਣੀ ਪਾ ਰਹੀ ਸੀ ਗਾਈਂ ਤੇ। ਕਿਉਂ ਦੂਜੇ ਪਸ਼ੂ ਤਾਂ ਜੀ ਉੱਥੇ ਤਲਾਅ 'ਚ ਨਹਾ, ਆਪਣੇ ਉਹ 'ਚ ਨਹਾ ਲੈਂਦੇ ਨੇ, ਜਿਹੜਾ ਬਣਿਆ ਹੋਇਆ ਨਹਾਉਣ ਵਾਲਾ, ਤਲਾਈ ਬਣੀ ਹੋਈ ਹੈ ਜਿਹੜੀ। ਤੇ ਇਹ ਗਾਈਆਂ ਨੂੰ ਕਦੇ ਕਦੇ ਵਾੜ ਦਿੰਦੇ ਆ ਫੜ ਕੇ, ਧੱਕੇ ਨਾਲ ਵਾੜਨੀਆਂ ਪੈਂਦੀਆਂ ਨੇ ਗਾਈਆਂ। ਤੇ ਇੱਧਰ ਛੁੱਟੀਆਂ 'ਚ ਭਾਣਜੀਆਂ ਆਈਆਂ ਹੋਈਆਂ ਨੇ ਤੇ ਪ੍ਰਭ ਆਈ ਹੋਈ ਹੈ। ਪ੍ਰਭ, ਕਿਵੇਂ ਆ? ਭਾਣਜੀ ਆਈ ਹੋਈ ਨੇ ਛੁੱਟੀਆਂ 'ਚ। ਤੇ ਮੌਸਮ ਹੈ ਜਿਹੜਾ, ਮੌਸਮ ਪੂਰਾ ਬੱਦਲਬਾਈ ਬਣੀ ਪਈ ਹੈ ਤੇ ਬੱਦਲਬਾਈ ਬਣੀ ਪਈ ਹੈ, ਮੀਂਹ ਕਦੋਂ ਵੀ ਆ ਸਕਦਾ ਹੈ। ਤੇ ਠੰਡ ਹੈਗੀ, ਊਂ ਤਾਂ ਚੱਲ ਗਰਮੈਸ਼ ਤਾਂ ਹੋਣੀ ਹੈ, ਗਰਮੀ ਰੁੱਤ ਹੈਗੀ, ਠੰਡ ਹੈਗੀ। ਵੈਸੇ ਮੌਸਮ ਗਰਮ ਹੈ, ਊਂ ਨਹੀਂ ਹੈਗੀ ਗਰਮੀ, ਨਾਰਮਲ ਜਿਹੀ ਗਰਮੀ ਹੈ ਬਸ, ਆਮ ਜਿਹੀ। ਸਵੇਰੇ ਟਰਾਲੀ ਫੁੱਲ ਭਰ ਕੇ ਲਿਆਏ ਸੀ ਤੇ ਟੋਕਾ ਕਰਕੇ ਵੀ ਢੇਰ ਲਾਇਆ ਪਿਆ। ਟਰਾਲੀ ਅਜੇ ਅੱਧੀ ਪਈ ਹੈਗੀ, ਮੂਹਰੋਂ ਭਰੀ ਸੀ, ਮੂਹਰੋਂ ਚੱਕ ਕੇ ਕਰ ਗਿਆ ਉਹ ਆ ਵੀ, ਤੇ ਸਵੇਰੇ ਐਂ ਕਰ ਲਾਂਗੇ। ਕੇਰਾਂ ਮੱਝਾਂ ਰੱਜੀਆਂ ਖੜੀਆਂ ਨੇ ਪੂਰੀਆਂ। ਚਲੋ ਮੇਰੇ ਭਾਈ, ਤੇ ਖੇਤ ਜੀਰੀ ਦਾ ਵੀ ਜ਼ੋਰ ਆ ਪੂਰਾ। ਇਧਰ ਗਵਾਂਢੀ ਵੀ ਲਾਉਣ ਲੱਗ ਗਏ ਸਾਡੇ ਤੇ ਆਪਣੇ ਵੀ ਝੋਨਾ ਲਾ ਰਹੇ ਨੇ। ਉਧਰ ਚੱਲਦੇ ਆਪਾਂ ਉੱਥੇ। ਬੀਜੇ ਹੋਏ ਝੋਨੇ 'ਚ ਡੱਕੇ ਲਾ ਰਿਹਾ। ਐ ਕਿਤੇ ਕਿਤੇ ਜੀਰੀ ਹਰੀ ਨਹੀਂ ਹੋਈ, ਜਿਵੇਂ ਆਹ ਥਾਂ ਮੇ ਘੱਟ ਹਰੀ ਹੋਈ ਹੈ, ਆਹ ਥਾਂ ਮੇ, ਤੇ ਪਰਾਂ ਵੱਧ ਹੋ ਗਈ, ਉਧਰ ਸਾਰੇ ਵੱਧ ਹੈ। ਤੇ ਉੱਥੇ ਡੱਕੇ ਲਾ ਰਹੇ ਆਂਗੇ। ਤੇ ਮੌਸਮ ਬਹੁਤ ਠੰਡਾ ਹੈ, ਹਵਾ ਚੱਲਦੀ ਹੈ, ਬੱਦਲਬਾਈ ਹੈ, ਮੀਂਹ ਕਦੇ ਵੀ ਆ ਸਕਦਾ ਹੈ। 10 ਮਿੰਟਾਂ 'ਚ, 5 'ਚ, ਕਦੋਂ ਵੀ ਵਾਹਿਗੁਰੂ ਕਿਰਪਾ ਕਰੂ, ਉਦੋਂ ਹੀ ਆ ਜਾਊਗਾ। ਤੇ ਠੰਡ 'ਚ ਭਾਈ ਕੰਮ ਡੱਕੇ ਲਾਉਣ ਦਾ ਵੀ ਨਜ਼ਾਰਾ ਆਉਂਦਾ। ਪਹਿਲਾਂ ਗਰਮੀ 'ਚ ਤੜਕੇ ਦਾ ਕੰਮ ਨਹੀਂ ਨਿਬੜਿਆ।
ਤੇ ਹੁਣ ਠੰਡ 'ਚ ਚਲੋ ਵਾਹਿਗੁਰੂ ਭਲੀ ਕਰੂਗਾ ਨਾ, ਭਲੀ ਕਰੇ ਕਰਤਾਰ, ਸਭ ਦੀ ਖੈਰ ਹੋਵੇ। ਲੈ ਲੈ ਲੈ, ਬਿੰਦਰ ਸਿੰਘ ਜਾ ਰਿਹਾ ਸਾਡਾ ਇੱਧਰ ਲਿਹਾਜੀ। ਚੱਕ। ਜੋਤ ਵੀ ਲਵਾ ਰਿਹਾ ਸੀ, ਬਾਹਰੇ ਆ ਗਿਆ ਹੁਣ ਫਾਂਟ ਲਾ ਕੇ ਆਪਦੀ। ਦਿਖਾਈ ਜਾਂਦਾ। ਕਹਿੰਦੇ ਵੀਡੀਓ ਬਣਾ ਦੀ ਭਾਈ ਸਾਡੀ। ਮੈਂ ਕਿਹਾ ਜ਼ਰੂਰ ਬਣਾਉਂਗਾ। ਸਾਨੂੰ ਕਹਿੰਦੇ YouTube ਤੇ ਲਿਆ ਦਿਓ ਜ਼ਰੂਰ। ਮੈਂ ਕਿਹਾ ਤੁਹਾਨੂੰ ਅੱਜ ਪੱਕਾ ਵੀਡੀਓ 'ਚ ਲਿਆਉਂਗਾ ਜ਼ਰੂਰ ਸਾਰਿਆਂ ਨੂੰ। ਇਹ ਵੀ ਪਹਿਲਾਂ ਗਰਮੀ ਸੀ ਬਾਈ, ਔਖੇ ਸੀ, ਹੁਣ ਖੁਸ਼ ਹੋਏ ਨੇ ਸਾਰੇ ਲੇਬਰ ਵਾਲੇ। ਕਹਿੰਦੇ ਬਾਈ ਹੁਣ ਠੰਡ ਹੋ ਗਈ। ਹੈਂ? ਤਿੰਨ ਚਾਰ ਬਾਟੀਆਂ ਧਰ ਜਾ। ਜੋਤ ਜਾ ਰਿਹਾ ਘਰੇ ਹੁਣ। ਇੱਥੇ ਇੱਕ ਥਾਂ ਧਰ ਦੀ ਪੁੱਤ, ਚੰਗਾ, ਖੜਿਆਈ ਨਾ। ਹਾਂ, ਇਹ ਕੱਢ ਦੇ ਪਹਿਲਾਂ। ਇਹਦਾ ਪਿਆ 5, 5.5 ਹੀ ਬਣੇ ਇਹਦਾ। ਚਲੋ, ਇਹ ਕੱਲ੍ਹ ਨੂੰ ਲਾ ਲਾਂਗੇ ਉੱਡ ਕੇ।